ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ। ਜਹ ਜਹ ਪੇਖੋਂ ਤਹ ਹਜੂਰ, ਦੂਰ ਕਤੋ ਨਾ ਜਾਈ। ਰਵ ਰਹਿਆ ਸਰਵਤਰ ਮੈਂ, ਮਨ ਸਦਾ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਆਪ ਸਰਬੱਤ ਸੰਗਤਾਂ ਨੂੰ ਪ੍ਰਾਪਤ ਹੋਈ ਹੈ, ਇਹ ਪਾਵਨ ਸ਼ਬਦ ਰਾਗ ਧਨਾਸਰੀ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਸ਼ਬਦ ਹੈ। ਇਸ ਪਾਵਨ ਪਵਿੱਤਰ ਸ਼ਬਦ ਦੀ ਕਥਾ ਵਿਚਾਰ ਆਪ ਸਰਬੱਤ ਸੰਗਤ ਮਾਈ ਭਾਈ ਬਹੁਤ ਹੀ ਸ਼ਰਧਾ, ਬਹੁਤ ਹੀ ਪ੍ਰੇਮ ਦੇ ਨਾਲ ਸਰਵਣ ਕਰ ਰਹੇ ਹੋ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਨੇ, ਜਹ ਜਹ ਪੇਖੋ ਤਹ ਹਜੂਰ, ਦੂਰ ਕਤੋ ਨਾ ਜਾਈ। ਹੇ ਭਾਈ, ਮੈਂ ਜਿੱਥੇ ਕਿੱਥੇ ਵੇਖਦਾ ਹਾਂ ਉਥੇ ਉੱਥੇ ਹੀ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਹਾਜ਼ਰ ਨਾਜ਼ਰ ਹੈ, ਉਹ ਕਿਸੇ ਥਾਂ ਤੋਂ ਵੀ ਦੂਰ ਨਹੀਂ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਰੱਬ ਦੇ ਪਿਆਰਿਆਂ ਦੀ ਅਵਸਥਾ ਦਾ ਵਰਣਨ ਕੀਤਾ ਗਾ ਜਿਨ੍ਹਾਂ ਨੂੰ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਹੋ ਗਈ ਹੈ, ਜਿਨ੍ਹਾਂ ਨੇ ਉਸ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਨੂੰ ਹਰ ਜਗ੍ਹਾ ਦੇਖ ਲੈਣਾ ਕੀਤਾ ਗਾ।
ਦੁਨੀਆ ਦੇ ਕਾਵਿਆਂ ਵਿੱਚ ਅਤੇ ਗੁਰਬਾਣੀ ਦੇ ਸ਼ਬਦਾਂ ਦੇ ਵਿੱਚ ਅੰਤਰ ਕੀ ਹੈਗਾ? ਦੁਨੀਆ ਦੇ ਵਿੱਚ ਜਿਹੜੇ ਕਵੀ ਹੋਏ ਨੇ ਨਾ, ਉਹਨਾਂ ਦੇ ਕਾਵਿਆਂ ਦੇ ਵਿੱਚ ਅਤੇ ਗੁਰਬਾਣੀ ਦੇ ਸ਼ਬਦਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਅੰਤਰ ਹੈ। ਉਹ ਕਿਵੇਂ ਹੈਗਾ? ਕਿਉਂਕਿ ਸੰਸਾਰ ਦੇ ਜਿੰਨੇ ਵੀ ਕਵੀ ਨੇ ਨਾ, ਉਹ ਜਿੰਨੀਆਂ ਵੀ ਕਵਿਤਾਵਾਂ ਲਿਖਦੇ ਹੈ, ਉਹ ਉਹਨਾਂ ਨੇ ਮਿਹਨਤ ਕੀਤੀ ਹੁੰਦੀ ਹੈ, ਪ੍ਰੈਕਟਿਸ ਕੀਤੀ ਹੁੰਦੀ ਹੈ, ਪੜ੍ਹੇ ਲਿਖੇ ਹੁੰਦੇ ਨੇ। ਜਦੋਂ ਮਿਹਨਤ ਕਰਦੇ ਨੇ ਤੇ ਆਪਣੀ ਸੁਰਤ ਨੂੰ ਬਾਹਰ ਮੁਖੀ ਸੰਸਾਰ ਦੇ ਨਾਲ ਜੋੜਦੇ ਨੇ। ਜਿਹੜੇ ਆਪਣੇ ਤੋਂ ਪਹਿਲੇ ਕਵੀ ਹੋਏ ਨੇ ਉਹਨਾਂ ਦੀ ਕਵਿਤਾਵਾਂ ਪੜ੍ਹਨੀਆਂ, ਉਹ ਕਵਿਤਾਵਾਂ ਕਿਵੇਂ ਰਚਦੇ ਨੇ, ਅਲੰਕਾਰ ਕਿਹੜੇ-ਕਿਹੜੇ ਵਰਤਦੇ ਨੇ, ਇਹਨਾਂ ਨਿਯਮਾਂ ਦੀ ਜਾਣਕਾਰੀ ਪ੍ਰਾਪਤ ਕਰਨੀ, ਉਹ ਜਾਣਕਾਰੀ ਨੂੰ ਫਿਰ ਆਪਣੀਆਂ ਆਪਣੀਆਂ ਕਾਪੀਆਂ ਤੇ ਲਿਖਣੇ, ਨੋਟ ਬਣਾਉਣੇ। ਤੇ ਜਿਹੜੇ ਕਵੀ ਹੋ ਚੁੱਕੇ ਨੇ ਉਹਨਾਂ ਨੇ ਕਵਿਤਾਵਾਂ ਜਿਵੇਂ ਪੜ੍ਹੀਆਂ ਨੇ, ਪੜ੍ਹਨ ਦਾ ਸਟਾਈਲ ਕੀ ਹੈਗਾ, ਇਹ ਵੀ ਉਹਨਾਂ ਨੇ ਸੁਣਨਾ ਦੇਖਣਾ। ਤੇ ਜਿਹੜੀ ਕਵਿਤਾ ਦੇ ਵਿੱਚ ਜਿਸ ਗੱਲ ਦਾ ਜ਼ਿਕਰ ਕੀਤਾ ਗਿਆ, ਜ਼ਰੂਰੀ ਨਹੀਂ ਕਿ ਕਵੀ ਨੇ ਉਹ ਅਨੁਭਵ ਕੀਤਾ ਹੋਵੇ, ਕਵੀ ਉੱਥੇ ਪਹੁੰਚਿਆ ਹੋਵੇ। ਸੰਸਾਰੀ ਜਿਹੜੇ ਕਵੀ ਹੁੰਦੇ ਨੇ ਆਪਣੀਆਂ ਕਵਿਤਾਵਾਂ ਦੇ ਵਿੱਚ ਸੂਰਜ, ਚੰਦਰਮਾ, ਚੰਦਰਲੋਕ, ਸੂਰਜ ਲੋਕ, ਸਵਰਗ ਲੋਕ ਤੱਕ ਦੀਆਂ ਗੱਲਾਂ ਕਰ ਦਿੰਦੇ ਨੇਗੇ, ਆਸਮਾਨ ਤੱਕ ਦੀਆਂ ਗੱਲਾਂ ਕਰ ਦਿੰਦੇ ਨੇ, ਇਸ ਬਨਸਪਤੀ ਦੇ ਜ਼ਰਰੇ ਜ਼ਰਰੇ ਦੀਆਂ ਗੱਲਾਂ ਕਰ ਦਿੰਦੇ ਨੇ। ਪਰ ਬਹੁਤਾਤ ਮਾਤਰਾ ਦੇ ਵਿੱਚ ਗੱਲਾਂ ਬਾਤਾਂ ਕਰਨ ਵਾਲੇ ਜਿਹੜੇ ਕਵੀ ਹੁੰਦੇ ਨੇ ਨਾ, ਉੱਥੇ ਤੱਕ ਉਹਨਾਂ ਦੀ ਪਹੁੰਚ ਨਹੀਂ ਹੁੰਦੀ ਹੈਗੀ। ਸਿਰਫ ਪੜ੍ਹਿਆ, ਸੁਣਿਆ, ਦੇਖਿਆ ਨਹੀਂ ਹੈਗਾ। ਆਪਣੇ ਤੋਂ ਜਿਹੜੇ ਸੀਨੀਅਰ ਕਵੀ ਨੇ ਉਹਨਾਂ ਨੂੰ ਸੁਣ ਲਿਆ, ਉਹਨਾਂ ਨੂੰ ਪੜ੍ਹ ਲਿਆ। ਤੇ ਜਦੋਂ ਕਿਸੇ ਨੂੰ ਸੁਣਦੇ ਰਹੀਏ, ਜਦੋਂ ਕਿਸੇ ਨੂੰ ਪੜ੍ਹਦੇ ਰਹੀਏ, ਅਭਿਆਸ ਬਣ ਜਾਂਦਾ, ਫਿਰ ਆਪਣੇ ਅੰਦਰ ਵੀ ਉਹ ਗੁਣ ਆ ਜਾਂਦੇ ਹੈਗੇ। ਪਰੰਤੂ ਜਿਹੜੇ ਗੁਰਬਾਣੀ ਦੇ ਸ਼ਬਦ ਨੇ, ਇੱਥੇ ਜੋ ਵੀ ਲਿਖਿਆ ਗਿਆ, ਇੱਕ ਅੱਖਰ ਵੀ ਲਿਖਿਆ ਗਿਆ, ਇਹ ਅਨੁਭਵ ਦਾ ਅੱਖਰ ਹੈ। ਇਹ ਨਹੀਂ ਹੈਗਾ ਕਿ ਬਾਬਾ ਕਬੀਰ ਨੇ ਕਿਸੇ ਭਗਤ ਤੋਂ ਸੁਣਿਆ ਪਰਮੇਸ਼ਵਰ ਪਰਮਾਤਮਾ ਦੀ ਉਪਮਾ ਦੇ ਬਾਰੇ, ਪਰ ਖੁਦ ਪਰਮੇਸ਼ਵਰ ਪਰਮਾਤਮਾ ਦੇ ਦੀਦਾਰ ਨਹੀਂ ਕੀਤੇ, ਉੱਥੇ ਪਹੁੰਚਿਆ ਨਹੀਂ, ਅਨੁਭਵ ਪ੍ਰਾਪਤ ਨਹੀਂ ਕੀਤਾ ਤੇ ਬਾਬਾ ਕਬੀਰ ਨੇ ਫਿਰ ਉਹੀ ਕੁਝ ਲਿਖ ਦਿੱਤਾ। ਨਹੀਂ, ਜਦੋਂ ਬਾਬਾ ਕਬੀਰ ਜੀ ਉਸ ਪਰਮੇਸ਼ਵਰ ਪਰਮਾਤਮਾ ਦੇ ਨਾਲ ਅਭੇਦ ਹੋ ਗਏ, ਸੁਰਤ ਸ਼ਬਦ ਨਾਲ ਜੁੜ ਗਈ, ਨਦੀ ਦੇ ਵਾਂਗ ਸਾਧ ਸੰਗਤ ਜੀ ਪਾਣੀ ਸਮੁੰਦਰ ਦੇ ਵਿੱਚ ਮਿਲ ਗਿਆ, ਮਿਕਸ ਹੋ ਗਿਆ, ਸਮੁੰਦਰ ਰੂਪ ਹੋ ਗਿਆ।
ਉਸ ਵੇਲੇ ਹੀ ਬਾਬਾ ਕਬੀਰ ਜੀ ਨੇ ਲਿਖਿਆ, ਅਬ ਤੋ ਜਾਏ ਚੜ੍ਹੈ ਸਿੰਘਾਸਨ ਮਿਲਹਿ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਹਾਂ ਕੋਈ ਨਾ ਸਕੈ ਪਛਾਣੀ। ਉਦੋਂ ਲਿਖਿਆ ਹੈ। ਇਹ ਨਹੀਂ ਕਿ ਬਾਬਾ ਕਬੀਰ ਜੀ ਨੇ ਕਿਸੇ ਸੰਤ ਮਹਾਤਮਾ ਗੁਰਮੁਖ ਪਿਆਰੇ ਜਾਂ ਕਿਸੇ ਅਵਤਾਰ ਦਾ ਜੋ ਲਿਖਣ ਦਾ ਉਹਦਾ ਗਿਆਨ ਹੈ, ਉਹਦਾ ਭਾਸ਼ਾ ਪੜ੍ਹਿਆ ਤੇ ਲਿਖ ਦਿੱਤਾ। ਨਹੀਂ, ਕਵਿਤਾਵਾਂ ਲਿਖਣ ਦੇ ਵਾਸਤੇ ਇਹਦੀ ਜਿਹੜੀ ਟ੍ਰੇਨਿੰਗ ਹੁੰਦੀ ਹੈ, ਪੁਰਾਤਨ ਸਮੇਂ ਦੇ ਵਿੱਚ ਇੱਕ ਸ਼ਾਸਤਰ ਹੁੰਦਾ ਸੀ ਜਿਹਨੂੰ ਕਹਿੰਦੇ ਸੀ ਪਿੰਗਲ ਸ਼ਾਸਤਰ। ਜਿਹੜਾ ਪਿੰਗਲ ਪੜ੍ਹ ਜਾਂਦਾ ਸੀ ਉਹਨੂੰ ਕਵਿਤਾਵਾਂ ਰਚਣ ਦਾ ਢੰਗ ਆ ਜਾਂਦਾ ਸੀਗਾ। ਬਾਬੇ ਪ੍ਰਿਥੀ ਚੰਦ ਨੂੰ ਇਹ ਗਲਤਫਹਿਮੀ ਹੋ ਗਈ ਕਿ ਗੁਰਤਾ ਗੱਦੀ ਤੇ ਉਹੀ ਬਹਿ ਸਕਦਾ ਹੈ ਵੀ ਜਿਹੜਾ ਕਵਿਤਾਵਾਂ ਸ਼ਬਦ ਲਿਖ ਸਕੇ। ਜਿਹੜਾ ਕਵਿਤਾਵਾਂ ਸ਼ਬਦ ਨਹੀਂ ਲਿਖ ਸਕਦਾ ਉਹ ਗੁਰਤਾ ਗੱਦੀ ਤੇ ਨਹੀਂ ਬਹਿ ਸਕਦਾ। ਮੈਨੂੰ ਲਿਖਣੀਆਂ ਨਹੀਂ ਆਉਂਦੀਆਂ ਤੇ ਗੁਰੂ ਰਾਮਦਾਸ ਮਹਾਰਾਜ ਨੇ ਮੈਨੂੰ ਤਾਂ ਗੱਦੀ ਦਿੱਤੀ ਨਹੀਂ, ਮੇਰੇ ਛੋਟੇ ਭਰਾ ਨੂੰ ਦੇ ਦਿੱਤੀ ਕਿਉਂਕਿ ਉਹ ਕਵੀ ਹੈ। ਆਪਣੀ ਇਸ ਕਮੀ ਨੂੰ ਦੂਰ ਕਰਨ ਵਾਸਤੇ ਬਾਬਾ ਪ੍ਰਿਥੀ ਚੰਦ ਨੇ ਆਪਣੇ ਪੁੱਤਰ ਮਿਹਰਬਾਨ ਨੂੰ ਪਿੰਗਲ ਸ਼ਾਸਤਰ ਪੜ੍ਹਾਇਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਬਾਬਾ ਪ੍ਰਿਥੀ ਚੰਦ ਦਾ ਪੁੱਤਰ ਮਿਹਰਬਾਨ ਬਹੁਤ ਵਿਦਵਾਨ ਕੁਆਲੀਫਾਈਡ ਸੀਗਾ, ਬਹੁਤ ਕੁਆਲੀਫਾਈਡ ਸੀਗਾ, ਬਹੁਤ ਜ਼ਿਆਦਾ ਸੀਗਾ। ਪਰੰਤੂ ਸਾਧ ਸੰਗਤ ਜੀ, ਜਿਹੜੀ ਬੁੱਧੀ ਦੇ ਨਾਲ ਲਿਖੀਆਂ ਲਾਈਨਾਂ ਹੁੰਦੀਆਂ ਨੇ ਨਾ, ਉਹਨਾਂ ਦਾ ਤੇ ਅਨੁਭਵ ਦੇ ਨਾਲ ਜੋ ਲਿਖਿਆ ਹੁੰਦਾ ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਅਗਰ ਬਾਬਾ ਪ੍ਰਿਥੀ ਚੰਦ ਦੀ ਇਹ ਗੱਲ ਸੱਚ ਹੈ ਤਾਂ ਮੈਨੂੰ ਮਾਫ ਕਰਨਾ। ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਦੀ ਬਾਣੀ ਪਲੱਸ 10ਵੇਂ ਪਾਤਸ਼ਾਹ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਹੀਂ ਲਿਖੀ ਹੋਈ ਹੈਗੀ, ਫਿਰ ਉਹ ਗੁਰੂ ਨਹੀਂ ਹੋ ਸਕਦੇ। ਪਰ ਐਸਾ ਕੁਝ ਨਹੀਂ ਹੈਗਾ। ਇਹ ਜਿਹੜੇ ਬੋਲ ਨੇ ਨਾ, ਇਹ ਅਨੁਭਵ ਦੇ ਬੋਲ ਨੇ। ਜਦੋਂ ਬਾਬਾ ਕਬੀਰ ਜੀ ਉਸ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਰ ਦੇ ਨਾਲ ਸੁਰਤ ਜੋੜਦੇ ਆ, ਅਗੰਮ ਦੇ ਦੀਦਾਰ ਹੁੰਦੇ ਆ, ਬਾਬਾ ਕਬੀਰ ਜੀ ਨੂੰ ਦਿਖਦਾ ਹੈ ਕਿ ਇਹ ਲੋਕ ਸ਼ਿਵਜੀ ਦੀ ਪੂਜਾ ਕਰਦੇ ਆ, ਇਹ ਲੋਕ ਪਾਰਵਤੀ ਦੀ ਪੂਜਾ ਕਰਦੇ ਆ। ਬਾਬਾ ਕਬੀਰ ਨੇ ਸਿੱਧਾ ਕਹਿ ਦਿੱਤਾ, ਉਸ ਪਰਮੇਸ਼ਵਰ ਪਰਮਾਤਮਾ ਦੇ ਦਰਬਾਰ ਦੇ ਵਿੱਚ ਇੱਕ ਨਹੀਂ, ਕਰੋੜਾਂ ਹੀ ਸ਼ਿਵਜੀ, ਕਰੋੜਾਂ ਹੀ ਬ੍ਰਹਮਾ, ਕਰੋੜਾਂ ਹੀ ਵਿਸ਼ਨੂੰ, ਕਰੋੜਾਂ ਹੀ ਸਰਸਵਤੀਆਂ, ਕਰੋੜਾਂ ਹੀ ਪਾਰਵਤੀਆਂ ਨੇਗੀਆਂ। ਤੁਸੀਂ ਇੱਕ ਸੂਰਜ ਦੀ ਗੱਲ ਕਰਦੇ ਹੋ, ਮੈਂ ਤਾਂ ਕਰੋੜਾਂ ਹੀ ਸੂਰਜਾਂ ਦਾ ਪ੍ਰਕਾਸ਼ ਦੇਖ ਲਿਆ। ਕੋਟ ਸੂਰਜ ਜਾ ਕੈ ਪ੍ਰਗਾਸ, ਕਰੋੜਾਂ ਹੀ ਸੂਰਜਾਂ ਦਾ ਪ੍ਰਕਾਸ਼ ਉਸ ਪਰਮਾਤਮਾ ਦੇ ਅੱਗੇ ਹੈ। ਤੁਸੀਂ ਕਿਸ ਸੂਰਜ ਦੀ ਗੱਲ ਕਰਦੇ ਹੋ? ਕੋਟ ਮਹੇਸ਼ ਔਰ ਕਵਿਲਾਸ, ਕਰੋੜਾਂ ਹੀ ਸ਼ਿਵਜੀ ਮੈਂ ਵੇਖ ਚੁੱਕਿਆ ਗਾ। ਗੁਰਬਾਣੀ ਦੇ ਵਿੱਚ ਜੋ ਵੀ ਲਿਖਿਆ ਸਾਧ ਸੰਗਤ ਜੀ, ਅਨੁਭਵ ਦੀ ਗੱਲ ਹੈ। ਜਦੋਂ ਬੰਦਗੀ ਕਰਦੇ ਕਰਦੇ ਸੁਰਤ ਮਿਲ ਗਈ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਦ ਦੇਖਾਂ ਤਾਂ ਤੂੰ। ਫਿਰ ਲਿਖਿਆ, ਐਵੇਂ ਨਹੀਂ ਲਿਖ ਦਿੱਤਾ। ਬਾਬਾ ਰਵਿਦਾਸ ਨੇ ਆਪਣੀ ਉਹ ਸ਼ਬਦ ਦੇ ਵਿੱਚ ਜਿਸ ਅਵਸਥਾ ਦਾ ਵਰਣਨ ਕੀਤਾ ਹੈ, ਪਹਿਲਾਂ ਉੱਥੇ ਪਹੁੰਚੇ ਨੇ, ਫਿਰ ਵਰਣਨ ਕੀਤਾ। ਕੀ ਵਰਣਨ ਕੀਤਾ ਹੈਗਾ? ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਖ ਨਹੀਂ ਜੈ ਥਾਉ। ਕਹਿੰਦੇ ਅਸੀਂ ਉੱਥੇ ਪਹੁੰਚ ਚੁੱਕੇ ਹਾਂ, ਅਸੀਂ ਬੇਗਮਪੁਰੇ ਦੇ ਵਾਸੀ ਹਾਂ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ ਹਨ, ਜਹ ਜਹ ਪੇਖੋ ਤਹ ਹਜੂਰ ਦੂਰ ਕਤੋ ਨਾ ਜਾਈ। ਭਾਈ ਉਸ ਪਰਮੇਸ਼ਵਰ ਪਰਮਾਤਮਾ ਨੂੰ ਮੈਂ ਜਿੱਥੇ ਵੀ ਦੇਖਦਾ ਹਾਜ਼ਰ ਨਾਜ਼ਰ ਨਜ਼ਰ ਆਉਂਦਾ, ਉਹ ਕਿਸੇ ਥਾਂ ਤੋਂ ਵੀ ਦੂਰ ਨਹੀਂ ਹੈਗਾ। ਹੁਣ ਗੁਰੂ ਅਰਜਨ ਦੇਵ ਮਹਾਰਾਜ ਨੂੰ ਇਹ ਗੱਲ ਕਹਿਣ ਦੀ ਲੋੜ ਨਹੀਂ ਹੈਗੀ। ਗੁਰੂ ਅਰਜਨ ਦੇਵ ਮਹਾਰਾਜ ਕਿਸੇ ਪਰਮੇਸ਼ਵਰ ਪਰਮਾਤਮਾ ਨੂੰ ਨਹੀਂ ਦੇਖਦੇ, ਕਿਉਂਕਿ ਗੁਰੂ ਅਰਜਨ ਪ੍ਰਤੱਖ ਉਹ ਤਾਂ ਖੁਦ ਪਾਰ ਬ੍ਰਹਮ ਪਰਮੇਸ਼ਵਰ ਪਰਮਾਤਮਾ ਨੇ। ਪਰੰਤੂ ਜਿਵੇਂ ਕਲਾਸ ਦੇ ਵਿੱਚ ਬੱਚਿਆਂ ਨੂੰ ਊੜਾ ਆੜਾ ਈੜੀ ਪੜ੍ਹਾਉਣ ਦੇ ਵਾਸਤੇ ਅਧਿਆਪਕ ਖੁਦ ਪਹਿਲਾਂ ਊੜਾ ਆੜਾ ਈੜੀ ਬੋਲਦਾ, ਅਧਿਆਪਕ ਬੋਲਦਾ ਊੜਾ, ਬੱਚੇ ਬੋਲਦੇ ਊੜਾ, ਐੜਾ, ਬੱਚੇ ਬੋਲਦੇ ਐੜਾ। ਐਵੇਂ ਸਾਧ ਸੰਗਤ ਜੀ, ਸੰਗਤ ਨੂੰ ਇਸ ਗੱਲ ਦਾ ਗਿਆਨ ਕਰਾਉਣ ਦੇ ਲਈ ਮਹਾਰਾਜ ਨੇ ਕਿਸੇ ਕਮਾਈ ਵਾਲੇ ਗੁਰਮੁਖ ਗੁਰਸਿੱਖ ਪਿਆਰੇ ਦੀ ਜਿਹੜੀ ਅਵਸਥਾ ਹੈ ਨਾ, ਉਸ ਅਵਸਥਾ ਦਾ ਜ਼ਿਕਰ ਕੀਤਾ ਹੈਗਾ ਆਪਣੇ ਆਪ ਨੂੰ ਮੁੱਖ ਰੱਖਦਿਆਂ, ਤਾਂ ਕਿ ਜਿਹੜੇ ਸੁਣਨ ਵਾਲੇ ਹੈ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਸਕੇ, ਵਿਸ਼ਵਾਸ ਹੋ ਸਕੇ ਕਿ ਉਹ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਹਰ ਜਗ੍ਹਾ ਹੈ। ਇਹਦੇ ਦੋ ਕਾਰਨ ਨੇਗੇ ਦੱਸਣ ਦੇ। ਇੱਕ ਤਾਂ ਅਗਰ ਪਰਮਾਤਮਾ ਹਰ ਜਗ੍ਹਾ ਹੈ, ਤੁਹਾਡੇ ਤੋਂ ਦੂਰ ਨਹੀਂ ਹੈਗਾ, ਤੇ ਫਿਰ ਤੁਹਾਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਤੁਸੀਂ ਪਰਮਾਤਮਾ ਦੇ ਅੱਗੇ ਸਰੈਂਡਰ ਕੀਤਾ, ਸਮਰਪਣ ਕੀਤਾ। ਪਰਮਾਤਮਾ ਤੁਹਾਡਾ ਕਦੇ ਮਾੜਾ ਨਹੀਂ ਹੋਣ ਦੇਵੇਗਾ। ਕੁੱਲ ਦੁਨੀਆ, ਕੁੱਲ ਕਾਇਨਾਤ ਤੁਹਾਡੇ ਦੁਸ਼ਮਣ ਹੋ ਜਾਵੇ, ਜਦੋਂ ਤੱਕ ਉਹ ਪਰਮੇਸ਼ਵਰ ਪਰਮਾਤਮਾ ਤੁਹਾਡੇ ਹੱਕ ਦੇ ਵਿੱਚ ਖੜਾ, ਤੁਹਾਨੂੰ ਕੋਈ ਵੀ ਖਤਮ ਨਹੀਂ ਕਰ ਸਕਦਾ। ਇਹ ਨਹੀਂ ਕਿ ਤੁਸੀਂ ਇੱਥੇ ਅਰਦਾਸ ਕਰਦੇ ਪਏ ਹੋ ਅਮਰੀਕਾ, ਇੰਗਲੈਂਡ ਦੇ ਵਿੱਚ ਬਹਿ ਕੇ, ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੋ, ਤੇ ਗੁਰੂ ਰਾਮਦਾਸ ਮਹਾਰਾਜ ਨੇ ਅਗਰ ਤੁਹਾਡੀ ਅਰਦਾਸ ਸੁਣੀ ਹੈ ਤੇ ਗੁਰੂ ਰਾਮਦਾਸ ਮਹਾਰਾਜ ਇੰਡੀਆ ਦੇ ਵਿੱਚ ਜਿਹੜਾ ਪੰਜਾਬ ਸੂਬਾ, ਉਹਦੇ ਵਿੱਚ ਜਿਹੜਾ ਸ਼ਹਿਰ ਅੰਮ੍ਰਿਤਸਰ ਹੈ, harmandar sahib ਤੋਂ ਮਹਾਰਾਜ ਚੱਲ ਕੇ ਆਉਂਦੇ ਹੈਗੇ। ਕਿ ਸਿੱਖ ਨੇ ਮੈਨੂੰ ਬੁਲਾਇਆ, ਮੈਂ ਚੱਲ ਕੇ ਜਾਵਾਂ ਬਾਬਾ ਰਾਮ ਰਾਏ ਵਾਂਗ, ਐਸਾ ਨਹੀਂ ਹੈਗਾ। ਬਾਬਾ ਰਾਮ ਰਾਏ ਅਰਦਾਸ ਸੁਣਦੇ ਸਨ ਸਿੱਖ ਦੀ, ਪਰ ਬਾਬਾ ਰਾਮ ਰਾਏ ਦੀ ਸੁਰਤ ਪਰਿਪੂਰਨ ਨਹੀਂ ਸੀ ਹੋਈ। ਉਹ ਇੱਕ ਥਾਂ ਤੇ ਇੱਕ ਟਾਈਮ ਤੇ ਇੱਕੋ ਜਗ੍ਹਾ ਹੀ ਰਹਿ ਸਕਦੇ ਸਨ, ਤਾਂ ਹੀ ਤਾਂ ਉਹਨਾਂ ਦੇ ਚੇਲਿਆਂ ਨੇ ਉਹਨਾਂ ਦਾ ਸਰੀਰ ਸਾੜ ਦਿੱਤਾ ਗਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਰਾਮਦਾਸ ਮਹਾਰਾਜ ਇਸ ਸੰਸਾਰ ਦੇ ਜ਼ਰਰੇ ਜ਼ਰਰੇ ਦੇ ਵਿੱਚ ਹੈ। ਜਿੱਥੇ ਵੀ ਕੋਈ ਸਿੱਖ ਸੰਗਤ ਯਾਦ ਕਰਦੀ, ਮਹਾਰਾਜ ਤਤਛਣ ਉਹਨੂੰ ਦਰਸ਼ਨ ਦੀਦਾਰ ਦੇ ਦਿੰਦੇ ਆ।
ਪਹਿਲਾਂ ਤਾਂ ਇਹ ਹੈ ਕਿ ਸਿੱਖ ਨੂੰ, ਬੰਦਗੀ ਕਰਨ ਵਾਲੇ, ਨਾਮ ਜਪਣ ਵਾਲੇ ਨੂੰ ਇਸ ਗੱਲ ਤੇ ਵਿਸ਼ਵਾਸ ਹੋਵੇ ਕਿ ਪਰਮਾਤਮਾ ਭਾਵੇਂ ਮੈਨੂੰ ਨਜ਼ਰ ਨਹੀਂ ਆ ਰਿਹਾ, ਭਾਵੇਂ ਹਰ ਜਗ੍ਹਾ ਮੈਨੂੰ ਉਹਦੇ ਦੀਦਾਰ ਨਹੀਂ ਹੋ ਰਹੇ, ਪਰ ਉਹ ਪਾਰ ਬ੍ਰਹਮ ਪਰਮੇਸ਼ਵਰ ਪਰਮਾਤਮਾ ਹਰ ਜਗ੍ਹਾ ਹੈ। ਐਸਾ ਕੋਈ ਵੀ ਸਥਾਨ ਨਹੀਂ ਜਿੱਥੇ ਉਹ ਪਾਰ ਬ੍ਰਹਮ ਪਰਮੇਸ਼ਵਰ ਪਰਮਾਤਮਾ ਨਾ ਹੋਵੇ, ਹਰ ਜਗ੍ਹਾ ਹੈ ਪਰਮਾਤਮਾ। ਦੂਸਰਾ ਦੱਸਣ ਦਾ ਕਿ ਜਦੋਂ ਪਰਮੇਸ਼ਵਰ ਪਰਮਾਤਮਾ ਹਰ ਜਗ੍ਹਾ ਹੈ, ਹਾਜ਼ਰ ਹੈ, ਨਾਜ਼ਰ ਹੈ, ਦੇਖਦਾ ਹੈ, ਤੇ ਫਿਰ ਜਿਹੜਾ ਉਹਦਾ ਬੰਦਗੀ ਕਰਨ ਵਾਲੇ ਨੇ ਨਾ, ਉਹ ਪਾਪ ਨਹੀਂ ਕਰ ਸਕਦੇ, ਅਪਰਾਧ ਨਹੀਂ ਕਰ ਸਕਦੇ, ਬਲ ਛਲ ਨਹੀਂ ਕਰ ਸਕਦੇ, ਧੋਖਾ ਨਹੀਂ ਕਰ ਸਕਦੇ। ਪਤਾ ਮਹਾਰਾਜ ਵੇਖਦਾ ਪਿਆ, ਜਿੱਥੇ ਪਤਾ ਕਿ CCTV camera ਲੱਗਿਆ ਹੋਇਆ ਹੈਗਾ, ਉੱਥੇ ਬੰਦਾ ਛੇਤੀ ਕਿਤੇ ਕੋਈ ਗਲਤੀ ਨਹੀਂ ਕਰੇਗਾ। ਉਹਨੂੰ ਪਤਾ ਗਲਤੀ ਕੀਤਾ ਤੇ ਨਾਲ ਦੀ ਨਾਲ ਮੈਂ ਰਗੜਿਆ ਜਾਊਂਗਾ, ਫਸ ਜਾਊਂਗਾ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਪਰਮੇਸ਼ਵਰ ਪਰਮਾਤਮਾ ਹਰ ਜਗ੍ਹਾ ਹਾਜ਼ਰ ਨਾਜ਼ਰ ਹੈ, ਭਾਵੇਂ ਸਾਨੂੰ ਦਿਖਦਾ ਨਹੀਂ, ਪਰ ਗੁਰੂ ਦੀ ਗੱਲ ਤੇ ਜਦੋਂ ਸਿੱਖ ਵਿਸ਼ਵਾਸ ਕਰਦਾ ਫਿਰ ਉਹ ਕਦੇ ਮਾੜਾ ਨਹੀਂ ਕਰਦਾ। ਬਾਕੀ ਜਿਹੜੀ ਸੰਗਤ ਹੈ ਪਰਮੇਸ਼ਵਰ ਪਰਮਾਤਮਾ ਦੇ ਪਾਸੇ ਲੱਗੀ ਹੈ, ਉਹਨਾਂ ਦਾ ਵੀ ਪਰਮਾਤਮਾ ਦੇ ਪ੍ਰਤੀ ਵਿਸ਼ਵਾਸ ਬਣ ਸਕੇ। ਮਹਾਰਾਜ ਇਹ ਬਚਨ ਕਰਦੇ ਹਨ, ਜਹ ਜਹ ਪੇਖੋ ਤਹ ਹਜੂਰ, ਦੂਰ ਕਤੋ ਨਾ ਜਾਈ। ਸੰਗਤ ਜੀ, ਮੈਂ ਜਿੱਥੇ ਕਿੱਥੇ ਵੇਖਦਾ ਹਾਂ ਉਹ ਪਰਮੇਸ਼ਵਰ ਪਰਮਾਤਮਾ, ਉਹ ਨਿਰੰਕਾਰ ਹਰ ਜਗ੍ਹਾ ਹਾਜ਼ਰ ਨਾਜ਼ਰ ਹੈ, ਉਹ ਕਿਸੇ ਥਾਂ ਤੋਂ ਵੀ ਦੂਰ ਨਹੀਂ ਹੈਗਾ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਪਰਮਾਤਮਾ ਬਿਨਾ ਕੁਛ ਵੀ ਨਹੀਂ ਹੈਗਾ। ਰਬ ਰਹਿਆ ਸਰਵਤਰ ਮੈਂ, ਮਨ ਸਦਾ ਧਿਆਈ। ਹੇ ਮੇਰੇ ਮਨਾ, ਤੂੰ ਸਦਾ ਉਸ ਪਰਮੇਸ਼ਵਰ ਪਰਮਾਤਮਾ ਨੂੰ ਸਿਮਰਿਆ ਕਰ, ਯਾਦ ਕਰਿਆ ਕਰ, ਜਪਿਆ ਕਰ, ਆਰਾਧਿਆ ਕਰ, ਜਿਹੜਾ ਸਭਨਾਂ ਦੇ ਵਿੱਚ ਵਸ ਰਿਹਾ ਹੈ। ਜਿਹੜਾ ਪਰਮੇਸ਼ਵਰ ਪਰਮਾਤਮਾ ਹਰ ਜਗ੍ਹਾ ਹੈ, ਜਿਹੜਾ ਪਰਮੇਸ਼ਵਰ ਪਰਮਾਤਮਾ ਹਰ ਇੱਕ ਦੇ ਵਿੱਚ ਵਸ ਰਿਹਾ ਹੈ, ਤੂੰ ਉਸ ਪਰਮੇਸ਼ਵਰ ਪਰਮਾਤਮਾ ਨੂੰ ਜਪਿਆ ਕਰ। ਮਨ ਸਦਾ ਧਿਆਈ, ਹਮੇਸ਼ਾ ਜਪਿਆ ਕਰ। ਸਵੇਰੇ ਕੀ, ਸ਼ਾਮ ਕੀ, ਦੁਪਹਿਰ ਕੀ, ਰਾਤ ਕੀ, ਅੰਦਰ ਕੀ, ਬਾਹਰ ਕੀ, ਚਲਦੇ ਕੀ, ਫਿਰਦੇ ਕੀ, ਖਾਂਦੇ ਕੀ, ਪੀਂਦੇ ਕੀ, ਇਵਨ ਕਿ ਹਰ ਐਕਟੀਵਿਟੀ ਦੇ ਵਿੱਚ ਤੂੰ ਉਸ ਪਰਮਾਤਮਾ ਨੂੰ ਜਪ। ਮਹਾਰਾਜ ਕਹਿੰਦੇ ਸਦਾ ਧਿਆਈ। ਇਹ ਨਹੀਂ ਕੋਈ ਕਹਿ ਸਕਦਾ ਸਵੇਰੇ ਜਪੋ ਸ਼ਾਮੀ ਜਪੋ, ਨਹੀਂ, ਸਦਾ ਧਿਆਈ, ਹਰ ਸਮੇਂ ਜਪਣਾ ਉਹਨੂੰ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ।
ਸੰਗੀ ਸਾਥੀ ਉਹ ਕੌਣ ਹੁੰਦਾ? ਸੰਗੀ ਸਾਥੀ ਤਾਂ ਅਸਲ ਦੇ ਵਿੱਚ ਉਹ ਹੁੰਦਾ ਹੈ ਕਿ ਦੁੱਖ ਹੋਵੇ ਸੁੱਖ ਹੋਵੇ ਸਾਥ ਦੇਵੇ, ਅਮੀਰੀ ਹੋਵੇ ਗਰੀਬੀ ਹੋਵੇ ਨਾਲ ਦੇਵੇ, ਸਾਥ ਦੇਵੇ। ਸੰਸਾਰ ਦੇ ਵਿੱਚ ਸਾਧ ਸੰਗਤ ਜੀ ਸੰਗੀ ਸਾਥੀ ਕੈਸੇ ਹੁੰਦੇ ਹੈਗੇ? ਸੁੱਖਾਂ ਦੇ ਵੇਲੇ ਨਾਲ ਖੜਦੇ ਆ, ਦੁੱਖਾਂ ਦੇ ਵੇਲੇ ਨਮਸਤੇ ਬਾਏ ਬਾਏ ਟਾਟਾ ਖੁਦਾ ਹਾਫਿਜ਼ ਛੱਡ ਕੇ ਭੱਜ ਜਾਂਦੇ ਹੈਗੇ। ਸੰਸਾਰ ਦੇ ਜਿਹੜੇ ਸੰਗੀ ਸਾਥੀ ਹੁੰਦੇ ਆ ਸੁੱਖਾਂ ਦੇ ਵੇਲੇ ਹੁੰਦੇ ਆ, ਪ੍ਰੋਫਿਟ ਦੇ ਵੇਲੇ ਹੁੰਦੇ ਆ, ਚੜ੍ਹਦੀ ਕਲਾ ਦੇ ਵੇਲੇ ਹੁੰਦੇ ਆ। ਜਦੋਂ ਜੀਵਨ ਦੇ ਵਿੱਚ ਕੋਈ ਮੁਸੀਬਤ ਆ ਜਾਏ, ਕੋਈ ਦੁੱਖ ਆ ਜਾਵੇ ਨਾ, ਉਦੋਂ ਗੁਰੂ ਪਿਆਰੀ ਸਾਧ ਸੰਗਤ ਜੀ ਸੰਸਾਰ ਦਾ ਕੋਈ ਵੀ ਬੰਦਾ ਛੇਤੀ ਕਿਤੇ ਸਾਥ ਨਹੀਂ ਜੀ ਦਿੰਦਾ। ਆਪਣਾ ਆਪਣਾ ਕਹਿਣ ਵਾਲੇ ਵੀ ਛੱਡ ਜਾਂਦੇ ਹੈਗੇ। ਮਹਾਰਾਜ ਬਚਨ ਕਰਦੇ, ਅਸਲੀ ਜਿਹੜਾ ਸੰਗੀ ਆ ਉਹ ਕਿਹੜਾ ਹੈ? ਜਿਹੜਾ ਦੁੱਖਾਂ ਸੁੱਖਾਂ ਦੇ ਵਿੱਚ ਸਾਡਾ ਸਾਥ ਨਾ ਛੱਡੇ, ਲੋਕ ਪਰਲੋਕ ਦੇ ਵਿੱਚ ਸਾਡੇ ਨਾਲ ਨਿਭੇ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਣ। ਓਏ ਜਵਿੰਦੇ ਨਾ ਲੈਣ, ਓਏ ਮੋਏ ਨਾ ਜਾਈ ਛੋੜ। ਇਹ ਸੰਸਾਰ ਦੇ ਲੋਕ ਤਾਂ ਜਿਉਂਦੇ ਜੀ ਸਾਥ ਛੱਡ ਦਿੰਦੇ ਆ, ਪਰਮਾਤਮਾ ਪਰਮਾਤਮਾ ਦੇ ਪਿਆਰੇ ਜਿਉਂਦੇ ਜੀ ਮਰਨ ਸਮੇਂ ਮਰਨ ਤੋਂ ਬਾਅਦ ਵੀ ਸਾਥ ਨਹੀਂ ਛੱਡਦੇ, ਨਾਲ ਖੜਦੇ। ਜਿੱਥੇ ਲੇਖਾ ਮੰਗੇ ਤਿੱਥੇ ਖੜੇ ਦਿਸਣ। ਉਹ ਪਰਮਾਤਮਾ ਹੀ, ਪਰਮੇਸ਼ਰ ਹੀ ਸਾਡਾ ਅਸਲ ਸਾਥੀ ਹੈ, ਜਿਹੜਾ ਲੋਕ ਪਰਲੋਕ ਦੇ ਵਿੱਚ ਸਾਡਾ ਸਾਥ ਨਹੀਂ ਛੱਡਦਾ। ਮਹਾਰਾਜ ਦਾ ਪਾਵਨ ਬਚਨ ਹੈ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਉਹਾ ਨਾਮ ਤੇਰਾ ਸੰਗ ਸਹਾਈ। ਪਰ ਇਹ ਜਿਹੜੀ ਗੱਲ ਹੈ ਨਾ, ਹਰ ਇੱਕ ਨੂੰ ਸਮਝ ਨਹੀਂ ਆਉਂਦੀ। ਕੋਈ ਜਾਣੈ ਕਵਣ ਇਹਾਂ ਜਗਮੀਤ, ਜਿਸ ਹੋਏ ਕਿਰਪਾਲ ਸੋਏ ਬਿਦ ਬੁੱਝੈ ਬੁੱਝੈ ਤਾਂ ਕੀ ਨਿਰਮਲ ਰੀਤ। ਮਾਤ ਪਿਤਾ ਬਣਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੈ ਸੰਜੋਗੀ ਅੰਤੈ ਕੋ ਨ ਸਕਾਈ। ਕਹਿੰਦੇ ਅੰਤ ਤਾਂ ਕੋਈ ਸਾਥ ਨਹੀਂ ਦਿੰਦਾਗਾ। ਪਰ ਇਹ ਜਿਹੜੀ ਗੱਲ ਹੈ ਨਾ, ਹਰ ਇੱਕ ਨੂੰ ਸਮਝ ਨਹੀਂ ਆਉਂਦੀ। ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ ਰਹਾਉ। ਉਸ ਸੁਖ ਨੂੰ ਹੋਛਾ ਸੁਖ ਆਖਣਾ ਚਾਹੀਦਾ ਜਿਹੜਾ ਅੱਖ ਝਮਕਣ ਦੇ ਸਮੇਂ ਦੇ ਵਿੱਚ ਹੀ ਮੁੱਕ ਜਾਂਦਾ ਹੈ। ਠਹਿਰਾਓ ਦੇ ਕੇ, ਵਿਸ਼ਰਾਮ ਦੇ ਕੇ ਮਹਾਰਾਜ ਬਚਨ ਕਰਦੇ ਹਨ। ਤੁਸੀਂ ਜਿਸ ਸੁੱਖ ਦੀ ਗੱਲ ਕਰਦੇ ਹੋ, ਅਗਰ ਉਹ ਸੁੱਖ ਤੁਹਾਡਾ ਅੱਖ ਝਮਕਦੇ ਖਤਮ ਹੋ ਗਿਆ। ਹਰ ਇੱਕ ਸੰਸਾਰੀ ਸੁੱਖ ਜਿਹੜਾ ਅੱਖ ਝਮਕਦੇ ਖਤਮ ਹੁੰਦਾ ਹੈ। ਹੁਣ ਸਵਾਸ ਚੱਲਦੇ ਪਏ ਨੇ, ਅੱਖ ਝਮਕਦੇ ਸਾਧ ਸੰਗੇ ਸਵਾਸ ਖਤਮ ਹੋ ਗਏ। ਰਿਪੋਰਟ ਆ ਰਹੀ ਹੈ ਕਿ ਤੁਹਾਡਾ ਬਿਜ਼ਨਸ ਬੜਾ ਵੱਧਦਾ ਪਿਆ, ਅਗਲੇ ਪਨ ਅੱਖ ਝਮਕਦੇ ਪਤਾ ਲੱਗਦਾ ਬੜਾ ਤਕੜਾ ਲਾਸ ਹੋ ਗਿਆ।
ਵਿਸ਼ਵਾਸ ਹੁੰਦਾ ਕਿ ਇਹ ਸਾਡੇ ਨਾਲ ਵਫਾਦਾਰ ਹੈ, ਪਤਾ ਲੱਗਦਾ ਕਿ ਤਾਂ ਵਫਾਦਾਰ ਦੀ ਬਜਾਏ ਬੇਵਫਾਈ ਕਰ ਗਿਆ। ਸਿਹਤ ਬਿਲਕੁਲ ਠੀਕ ਹੁੰਦੀ ਹੈ, ਇੱਕ ਸਕਿੰਟ ਅੱਖ ਝਮਕਦੇ ਹੋਏ ਸਾਧ ਸੰਗਤ ਜੀ ਬਿਮਾਰੀ ਆ ਕੇ ਘੇਰ ਲੈਂਦੀ ਹੈ। ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਏ, ਉਹ ਤਾਂ ਹੋਛਾ ਸੁਖ ਹੈ ਭਾਈ। ਪ੍ਰਤਪਾਲੈ ਅਪਿਆਓ ਦੇ ਕਛ ਊਨ ਨਾ ਹੋਈ। ਉਹ ਪਰਮਾਤਮਾ, ਉਹ ਰੱਬ ਜੀ, ਮੇਰਾ ਉਹ ਪ੍ਰਭੂ ਭੋਜਨ ਦੇ ਕੇ ਸਭ ਨੂੰ ਪਾਲਦਾ ਗਾ। ਉਸ ਦੀ ਕਿਰਪਾ ਦੇ ਨਾਲ ਕਿਸੇ ਵੀ ਚੀਜ਼ ਦੀ ਥੁੜ ਨਹੀਂ ਰਹਿੰਦੀ ਹੈਗੀ। ਪਰਮਾਤਮਾ ਦਾ ਥੋੜਾ ਦਿੱਤਾ ਹੀ ਬਹੁਤ ਹੁੰਦਾ ਹੈ, ਕਿਉਂਕਿ ਪਰਮਾਤਮਾ ਕਦੀ ਕਿਸੇ ਨੂੰ ਥੋੜਾ ਦਿੰਦਾ ਹੀ ਨਹੀਂ ਹੈਗਾ। ਸਾਸ ਸਾਸ ਸੰਮਾਲਤਾ ਮੇਰਾ ਪ੍ਰਭ ਸੋਈ। ਉਹ ਵਾਹਿਗੁਰੂ ਹਰੇਕ ਸਾਹ ਦੇ ਨਾਲ ਸਾਡੀ ਸੰਭਾਲ ਕਰਦਾ ਹੈ। ਜਦੋਂ ਗਰਭ ਦੇ ਵਿੱਚ ਹੁੰਨੇ ਆਗੇ, ਮਾਤਾ ਪਿਤਾ, ਪਰਿਵਾਰ ਦੇ ਮੈਂਬਰ, ਰਿਸ਼ਤੇਦਾਰ, ਇਹ ਸਭ ਖੁਸ਼ੀਆਂ ਮਨਾਉਂਦੇ ਆ, ਪਰ ਉਹ ਜਿਹੜਾ ਜੀਵ ਗਰਭ ਦੇ ਵਿੱਚ ਉਲਟਾ ਲਟਕਿਆ, ਉਹਦੇ ਭਾਅ ਕੀ ਬੀਤਦੀ ਹੈ ਇਹ ਕਿਸੇ ਨੂੰ ਨਹੀਂ ਪਤਾ। ਗਰਭ ਦੀ ਜਠਰਾ ਅਗਨ ਤੋਂ ਬਚਾਉਣ ਵਾਲਾ ਕੇਵਲ ਪਾਰ ਬ੍ਰਹਮ ਪਰਮੇਸ਼ਵਰ ਪਰਮਾਤਮਾ। ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨਾ। ਜਨਮ ਲਿਆ, ਸੰਸਾਰ ਦੇ ਪਦਾਰਥ ਜੇ ਡਾਈਜੈਸਟ ਨਹੀਂ ਹੋ ਸਕਦੇ, ਦੰਦ ਨਹੀਂ ਆਏ, ਪਰਮਾਤਮਾ ਨੇ ਸਰੀਰ ਦੇ ਵਿੱਚੋਂ ਜਿੱਥੇ ਖੂਨ ਹੈ, ਮਿੱਝ ਹੈ, ਗੰਦਗੀ ਹੈ, ਉੱਥੇ ਅੰਮ੍ਰਿਤ ਵਰਗਾ ਦੁੱਧ ਤਿਆਰ ਕਰਤਾ। ਗੁਸਤਾਖੀ ਮਾਫ ਕਰਨਾ। ਉਹ ਪਰਮੇਸ਼ਵਰ ਪਰਮਾਤਮਾ ਹਰ ਸਾਹ ਦੇ ਨਾਲ ਸੰਭਾਲਦਾ। ਮਹਾਰਾਜ ਬਚਨ ਕਰਦੇ ਆ, ਅਛਲ ਅਛੇਦ ਅਪਾਰ ਪ੍ਰਭ ਊਚਾ ਜਾ ਕਾ ਰੂਪ। ਉਹ ਪਰਮਾਤਮਾ ਛਲਿਆ ਨਹੀਂ ਜਾ ਸਕਦਾ। ਸੰਸਾਰ ਦੇ ਵਿੱਚ ਬਹੁਤੇ ਬਹੁਤਿਆਂ ਨੂੰ ਛਲ ਲੈਂਦੇ ਆ, ਕਈ ਤਰੀਕਿਆਂ ਨਾਲ ਛਲ ਲੈਂਦੇ ਆ, ਇਮੋਸ਼ਨਲ ਕਰਕੇ ਛਲ ਲੈਂਦੇ ਆ, ਪਰਮਾਤਮਾ ਕਦੇ ਛਲਿਆ ਨਹੀਂ ਜਾ ਸਕਦਾ। ਪਰਮੇਸ਼ਵਰ ਪਰਮਾਤਮਾ ਅਛੇਦ ਹੈ, ਉਹਦਾ ਨਾਸ ਨਹੀਂ ਹੁੰਦਾ, ਬਾਕੀ ਸਭ ਦਾ ਨਾਸ ਹੋ ਜਾਂਦਾ। ਸਾਧ ਸੰਗਤ ਜੀ, ਪਰਮੇਸ਼ਵਰ ਪਰਮਾਤਮਾ ਦਾ ਕੋਈ ਪਾਰਾਵਾਰ ਨਹੀਂ ਪਾ ਸਕਦਾ। ਉਹ ਪਰਮਾਤਮਾ ਸਭ ਤੋਂ ਉੱਚਾ ਹੈ, ਉਹਦੇ ਤੋਂ ਉੱਚਾ ਹੋਰ ਕੋਈ ਵੀ ਨਹੀਂ ਹੈਗਾ। ਜਪ ਜਪ ਕਰੈ ਆਨੰਦ ਜਨ ਆਚਰਜ ਅਨੂਪ। ਉਹ ਪਰਮੇਸ਼ਵਰ ਪਰਮਾਤਮਾ ਜਪ ਜਪ ਕਰੈ ਆਨੰਦ ਜਨ ਅਚਰਜ ਰੂਪ, ਹੈਰਾਨ ਕਰਨ ਵਾਲਾ ਪਰਮਾਤਮਾ ਹੈ। ਤੋ ਪਰਮਾਤਮਾ ਦਾ ਅੱਜ ਤੱਕ ਕੋਈ ਭੇਦ ਨਹੀਂ ਪਾ ਸਕਿਆ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ, ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ, ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾਪਤ ਕਵਲਾ ਨਹੀਂ ਜਾਣਾ। ਪਰਮਾਤਮਾ ਦਾ ਕੋਈ ਭੇਦ ਨਹੀਂ ਪਾ ਸਕਿਆ, ਬੁੱਧੀ ਤੋਂ ਪਰੇ ਹੈ। ਪਰਮਾਤਮਾ ਦੇ ਬਰਾਬਰ ਕੋਈ ਨਹੀਂ ਹੈਗਾ। ਤੇ ਜਿਹੜੇ ਉਹਦੇ ਭਗਤ ਨੇ ਉਹਦਾ ਨਾਮ ਜਪ ਕੇ ਇੱਕ ਆਤਮਿਕ ਆਨੰਦ ਨੂੰ ਪ੍ਰਾਪਤ ਕਰਦੇ। ਸਾਧ ਸੰਗਤ ਜੀ, ਸਾਉ ਮਤ ਦੇਹੁ ਦਿਆਲ ਪ੍ਰਭ, ਜਿਤ ਤੁਮੈ ਆਰਾਧਾਂ। ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ ਸੰਗਤ ਜੀ, ਉਹ ਰੱਬ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ, ਆਓ ਰਲ ਮਿਲ ਕੇ। ਮਹਾਰਾਜ ਸੰਗਤ ਨੂੰ ਅਰਦਾਸ ਕਰਨ ਦਾ ਵੱਲ ਸਿਖਾ ਰਹੇ ਨੇ। ਸਾਮਤ ਦੇਹੋ ਦਿਆਲ ਪ੍ਰਭ, ਹੇ ਦਿਆਲੂ ਪ੍ਰਭੂ, ਹੇ ਕਿਰਪਾਲੂ ਪ੍ਰਭੂ, ਸਾਨੂੰ ਉਹ ਮਤ ਬਖਸ਼, ਸਾਨੂੰ ਉਹ ਬੁੱਧੀ ਬਖਸ਼, ਜੇ ਅਸੀਂ ਤੈਨੂੰ ਜਪ ਸਕੀਏ, ਬੰਦਗੀ ਕਰ ਸਕੀਏ। ਸਾਨੂੰ ਉਹ ਦਿਮਾਗ ਬਖਸ਼ ਜਿਹੜਾ ਸੰਸਾਰ ਦੇ ਵੱਲ ਦੌੜੇ, ਭੋਗਾਂ ਦੇ ਵੱਲ, ਵਿਸ਼ਾ ਵੱਲ, ਵਿਕਾਰਾਂ ਦੇ ਵੱਲ, ਐਸਾ ਸਾਨੂੰ ਦਿਮਾਗ ਨਾ ਦੇ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਦਾ। ਮਹਾਰਾਜ ਮੈਂ ਇੱਕੋ ਹੀ ਦਾਨ ਮੰਗਦਾ, ਕੀ? ਅੰਤਰਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਤੂਰੇ। ਹੇ ਅਕਾਲ ਪੁਰਖ ਪਾਰ ਬ੍ਰਹਮ ਪਰਮੇਸ਼ਵਰ ਪਰਮਾਤਮਾ, ਇੱਕੋ ਹੀ ਮੈਂ ਬੇਨਤੀ ਕਰਦਾ, ਤੇਰੇ ਜਿਹੜੇ ਬੰਦਗੀ ਵਾਲੇ ਨੇ ਉਹਨਾਂ ਦੇ ਚਰਨਾਂ ਦੀ ਧੂੜ ਹੋ ਜਾਵਾਂ। ਮਤਲਬ ਕਿ ਮੇਰੇ ਉਹਨਾਂ ਤੇ ਸ਼ਰਧਾ ਹੋਵੇ, ਪ੍ਰੇਮ ਹੋਵੇ। ਤੇਰੇ ਅਨੁਭਵ ਦੇ ਬਚਨ ਜਿਹੜੇ ਤੇਰੀ ਕਿਰਪਾ ਦੇ ਨਾਲ ਜੋ ਅਨੁਭਵ ਉਹਨਾਂ ਨੂੰ ਪ੍ਰਾਪਤ ਹੋਇਆ, ਉਸ ਅਨੁਭਵ ਦੇ ਬਚਨਾਂ ਤੇ ਮੈਂ ਵਿਸ਼ਵਾਸ ਕਰ ਸਕਾਂ, ਬੇਇਤਫਾਕੀ ਨਾ ਹੋਵੇ। ਅਗਰ ਉਹ ਕਹਿੰਦੇ ਪ੍ਰਮਾਤਮਾ ਸੱਤ ਹੈ ਤੇ ਸੱਤ ਹੈ, ਸੰਸਾਰ ਅਸੱਤ ਹੈ ਤੇ ਅਸੱਤ ਹੈ। ਇਹ ਵਿਸ਼ੇ ਭੋਗ ਦੁੱਖ ਰੂਪ ਨੇ ਤੇ ਮੇਰੇ ਮਨ ਚ ਕਿੰਤੂ ਪਰੰਤੂ ਨਾ ਆਵੇ, ਵਾਕਈ ਇਹ ਵਿਸ਼ੇ ਜਿਹੜੇ ਨੇ ਦੁੱਖ ਰੂਪ ਨੇ। ਹੇ ਪਰਮੇਸ਼ਵਰ ਪਰਮਾਤਮਾ, ਮੈਨੂੰ ਬੰਦਗੀ ਵਾਲਿਆਂ ਦੀ ਸੰਗਤ ਬਖਸ਼ ਦਿਓ। ਸੋ ਗੁਰੂ ਅਰਜਨ ਦੇਵ ਮਹਾਰਾਜ ਇਸ ਪਾਵਨ ਪਵਿੱਤਰ ਸ਼ਬਦ ਦੁਆਰਾ ਸਮੁੱਚੀ ਸਿੱਖ ਸੰਗਤ ਨੂੰ ਪਰਮਾਤਮਾ ਦੀ ਬੰਦਗੀ ਕਿਵੇਂ ਕਰਨੀ ਹੈ, ਮਾੜੇ ਕੰਮਾਂ ਤੋਂ ਕਿਵੇਂ ਬਚਣਾ ਹੈ ਤੇ ਪਰਮਾਤਮਾ ਜਿਹੜਾ ਹਰ ਜਗ੍ਹਾ ਉਹਦੇ ਦਰਸ਼ਨ ਕਿਵੇਂ ਕਰਨੇ, ਇਹ ਤਰੀਕਾ ਦੱਸਦੇ, ਇਹ ਵੱਲ ਦੱਸਦੇ ਆ। ਸਾਧ ਸੰਗਤ ਜੀ, ਇੰਨੀ ਨਿਮਰਤਾ ਦੇ ਨਾਲ ਅਗਰ ਅਰਦਾਸ ਕਰਾਂਗੇ ਤੇ ਮਹਾਰਾਜ ਜ਼ਰੂਰ ਸੁਣਦਾ। ਸੋ ਜਿੰਨੀ ਵੀ ਸੰਗਤ ਤੁਸੀਂ ਇਸ ਸਮੇਂ ਹਾਜ਼ਰੀ ਭਰ ਰਹੇ ਹੋਗੇ, ਕਥਾ ਸਰਵਣ ਕਰ ਰਹੇ ਹੋ ਭਾਈ, ਭਾਵੇਂ ਤੁਸੀਂ ਕਿਤੇ ਵੀ ਹੋਗੇ, ਇੰਗਲੈਂਡ, ਅਮਰੀਕਾ, ਕੈਨੇਡਾ, ਕਿਤੇ ਵੀ ਹੋ, ਸੰਸਾਰ ਦੇ ਕਿਸੇ ਵੀ ਦੇਸ਼ ਵਿੱਚੋਂ, ਇਸ ਦੇਸ਼ ਦੇ ਕਿਸੇ ਵੀ ਤੁਸੀਂ ਖੇਤਰ ਦੇ ਵਿੱਚੋਂ, ਤੁਹਾਡੀ ਹਾਜ਼ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਲੱਗ ਰਹੀ ਹੈ, ਅਗਰ ਸ਼ਰਧਾ ਦੇ ਨਾਲ ਤੁਸੀਂ ਸੁਣ ਰਹੇ ਹੋ। ਸਤਿਨਾਮ ਸ੍ਰੀ ਵਾਹਿਗੁਰੂ। ਸੋ ਮੇਰੀ ਬੇਨਤੀ ਹੈ, ਜਿਵੇਂ ਤੁਸੀਂ ਆਪਣੀ ਹਾਜ਼ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਲਵਾ ਰਹੇ ਹੋ, ਬਾਕੀ ਸੰਗਤ ਦੀ ਵੀ ਹਾਜ਼ਰੀ ਲੱਗ ਜਾਵੇ। ਉਹ ਤਾਂ ਲੱਗੇਗੀ ਜੇ ਕਥਾ ਉਹਨਾਂ ਤੱਕ ਪਹੁੰਚੇਗੀ, ਕਥਾ ਤਾਂ ਪਹੁੰਚੇਗੀ ਜੇ ਤੁਸੀਂ ਸਪੋਰਟ ਕਰੋਗੇ।
ਕਥਾ ਸੁਣਦੇ ਸਾਧ ਸੰਗਤ ਜੀ ਲਾਈਕ ਵਾਲਾ ਬਟਨ ਦੱਬਿਓ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਸ਼ਬਦ 10 ਗੁਰੂ ਸਾਹਿਬਾਨਾਂ ਦੇ ਨਾਮ ਲਿਖ ਕੇ ਆਪਣਾ ਸਮਾਂ ਤੇ ਆਪਣਾ ਸਰੀਰ ਪਵਿੱਤਰ ਕਰਿਓ। ਇੰਨੀ ਸੇਵਾ 'ਚ ਹਿੱਸਾ ਪਾ ਦਿਓ ਤੇ ਜਿਹੜੀ ਸੰਗਤ ਬਾਕੀ ਸੁਣੇਗੀ ਉਹਨਾਂ ਦਾ ਭਲਾ ਹੋਏਗਾ। ਗੁਰੂ ਪਾਤਸ਼ਾਹ ਦੀ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।